ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਅੰਬ ਦਾ ਅਚਾਰ। ਅੰਬ ਦਾ ਅਚਾਰ ਆਪਾਂ ਕਿੱਦਾਂ ਬਣਾਉਂਦੇ ਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਅੱਜ ਅੱਜ ਮੈਂ ਬਣਾਉਣ ਲੱਗੀ ਸੀ, ਥੋੜੀਆਂ ਜਿਹੀਆਂ ਅੰਬੀਆਂ ਆਈਆਂ ਸੀ, ਮੈਂ ਕਿਹਾ ਚਲੋ ਪਾਉਂਦੇ ਆ, ਤੇ ਜਿਹੜਾ ਕਦੀ ਵੀ ਖਰਾਬ ਨਹੀਂ ਹੁੰਦਾ ਹੈਗਾ ਤੇ ਬਹੁਤ ਵਧੀਆ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਆ ਉਸੇ ਤਰੀਕੇ ਨਾਲ ਤੁਹਾਨੂੰ ਦੱਸੂੰਗੀ। ਆਹ ਦੇਖੋ ਜੀ, ਆਪਾਂ ਲੈ ਲਈਆਂ ਨੇ ਦੇਸੀ ਅੰਬੀਆਂ ਨੇ ਸਾਡੇ ਕੋਲ, ਇਹ ਦੇਸੀ ਅੰਬੀਆਂ, ਠੀਕ ਹੈ ਜੀ। ਵੈਸੇ ਤਾਂ ਜ਼ਿਆਦਾਤਰ ਵਧੀਆ ਦੇਸੀ ਅੰਬੀਆਂ ਦੇ ਰਹਿੰਦੇ, ਜੇਕਰ ਤੁਸੀਂ ਚਾਹੋ ਦੂਸਰਾ ਕੋਈ ਅਚਾਰ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਨਾ ਅੱਛੀ ਤਰ੍ਹਾਂ ਧੋ ਲੈਣਾ, ਠੀਕ ਹੈ ਜੀ। ਬਿਲਕੁਲ ਸਾਫ਼ ਸੁਥਰੀਆਂ ਧੋ ਕੇ ਇੱਕ ਵਾਰ ਇਹਨਾਂ ਨੂੰ ਤੁਸੀਂ ਧੁੱਪੇ ਸੁਕਾ ਲੈਣਾ, ਤੇ ਫਿਰ ਜਿਸ ਤਰ੍ਹਾਂ ਵੀ ਮੈਂ ਅਚਾਰ ਪਾਈ ਜਾਵਾਂਗੀ, ਜੋ ਜੋ ਵੀ ਇਹਦੇ ਨਾਲ ਵਰਤੋਂ ਕਰਾਂਗੀ ਚੀਜ਼ ਦੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਇਹ ਵਾਲਾ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲੋ ਗਾਇਸ, ਆ ਦੇਖੋ, ਇੱਦਾਂ ਆਪਾਂ ਅੰਬੀਆਂ ਹੁਣ ਇਹਨੂੰ ਕੱਟ ਲੈਣਾ। ਅਸੀਂ ਤੇ ਦੇਖੋ ਇੱਦਾਂ ਕੱਟ ਲੈਂਦੇ ਹੁੰਦੇ ਆ। ਜੇਕਰ ਤੁਸੀਂ ਜਿੱਦਾਂ ਆਪਣਾ ਟੁਕੜਾ ਚਾਹੁੰਦੇ ਹੋ ਨਾ, ਉਵੇਂ ਦਾ ਟੁਕੜਾ ਕਰ ਸਕਦੇ ਹੋ। ਛੁਰੀ ਲੈ ਕੇ ਛੋਟਾ ਕਰ ਲਓ, ਵੱਡਾ ਕਰ ਲਓ, ਤੁਹਾਡੀ ਮਰਜ਼ੀ। ਇਹਦੇ ਵਿੱਚੋਂ ਇਹ ਜਿਹੜੀਆਂ ਗੁਠਲੀਆਂ ਹੁੰਦੀਆਂ ਨੇ ਨਾ, ਇਹ ਕੱਢ ਕੇ ਹੁਣ ਇਹਨਾਂ ਨੂੰ ਆਪਾਂ ਧੁੱਪ ਲਗਵਾ ਲਾਂਗੇ। ਧੁੱਪ ਲਗਵਾ ਕੇ ਫਿਰ ਜਿੱਦਾਂ ਵੀ ਪਾਉਂਗੀ ਅਚਾਰ, ਜੋ ਮੈਂ ਪਾਉਂਗੀ ਵਿੱਚ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਲੋ ਗਾਇਜ਼, ਇਦਾਂ ਹੀ ਸਾਰੀਆਂ ਆਪਾਂ ਅੰਬੀਆਂ ਕੱਟ ਕੇ ਚੰਗੀ ਤਰ੍ਹਾਂ ਇਹਨਾਂ ਦੇ ਟੁਕੜੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਜਿਵੇਂ ਚਾਰ ਕਰਨੇ ਚਾਰ, ਪੰਜ ਕਰਨੇ ਪੰਜ, ਜਿੰਨਾ ਤੁਸੀਂ ਫਾੜੀ ਚਾਹੁੰਦੇ ਹੋ ਉਨੀ ਛੋਟੀ ਕੱਟ ਕੁੱਟ ਕੇ ਰੱਖ ਲਓ, ਠੀਕ ਹੈ। ਫਿਰ ਇਹਨਾਂ ਨੂੰ ਆਪਾਂ ਲਗਵਾਵਾਂਗੇ ਧੁੱਪ। ਤੇ ਲੋ ਗਾਇਜ਼, ਅਸੀਂ ਤੇ ਹਮੇਸ਼ਾ ਆਪਣੇ ਘਰ ਇਦਾਂ ਹੀ ਕੱਟ ਕੇ ਆਪਣੇ ਮਤਲਬ ਆਪਣੇ ਹੱਥਾਂ ਨਾਲ ਹੀ ਕੱਟਦੇ ਹਾਂ। ਤੇ ਮੈਂ ਅੱਜ ਕੱਲ੍ਹ ਦੇਖਿਆ ਨਾ ਕਿ ਸ਼ਹਿਰਾਂ ਦੇ ਵਿੱਚ ਜਿਹੜੇ ਸ਼ਹਿਰੋਂ ਲਿਆਂਦੇ ਹੁੰਦੇ ਤੇ ਉਹਨਾਂ ਨੂੰ ਅੰਬੀਆਂ ਕੱਟੀਆਂ ਕਟਾਈਆਂ ਮਿਲ ਜਾਂਦੀਆਂ, ਹਨਾ। ਬਸ ਆਪਾਂ ਦੇਖੋ ਇਹਨਾਂ ਚੀਜ਼ਾਂ 'ਚ ਵਿਸ਼ਵਾਸ, ਜਿਵੇਂ ਪਿੰਡਾਂ 'ਚ ਰਹਿੰਦੇ ਆ ਤੇ ਘੱਟ ਹੀ ਕਰਦੇ, ਆਪਣੀਆਂ ਅੰਬੀਆਂ ਹੋਣ ਤੇ ਆਪਣੇ ਹੱਥਾਂ ਨਾਲ ਹੀ ਕੱਟ ਲਈਦੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਕੇ ਬਸ ਸਾਫ਼ ਸੁਥਰਾ ਕਰਕੇ ਫਿਰ ਧੁੱਪ ਲਗਵਾ ਕੇ ਬਹੁਤ ਵਧੀਆ ਤਰੀਕੇ ਨਾਲ ਅਚਾਰ ਪਾਈਦਾ, ਜਿਹੜਾ ਸਾਡਾ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਤੇ ਲੋ ਗਾਇਸ, ਜਿਹਦੇ ਨਾਲ ਅਸੀਂ ਕੱਟਦੇ ਹੁੰਦੇ ਹਾਂ, ਇਹਦਾ ਨਾਮ ਅਸੀਂ ਤਾਂ ਵੈਸੇ ਪੰਜਾਬੀ 'ਚ ਸਰੋਤਾ ਕਹਿੰਦੇ ਹੁੰਦੇ ਹਾਂ। ਤੁਸੀਂ ਕੀ ਕੀ ਕਹਿੰਦੇ ਹੁੰਦੇ, ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ। ਬਾਕੀ ਸਾਰਿਆਂ ਨੇ ਬਹੁਤ ਅੱਛੇ ਅੱਛੇ ਪਿਛਲੀ ਵੀਡੀਓ 'ਚ ਕਮੈਂਟ ਕੀਤੇ, ਲੁਧਿਆਣਾ ਤੋਂ, ਹੁਸ਼ਿਆਰਪੁਰ ਤੋਂ, ਮਲੇਰਕੋਟਲੇ ਤੋਂ, ਬਹੁਤ ਸਾਰਾ ਤੁਹਾਡਾ ਧੰਨਵਾਦ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਲੋਕਾਂ ਦੇ ਨਾ ਬੰਦੇ ਕੰਮ ਕਰ ਲੈਂਦੇ ਨੇ, ਸਾਡੇ ਤਾਂ ਬੰਦੇ ਨਹੀਂ ਕਰਦੇ। ਗੁੱਸੇ 'ਚ ਇਹਨਾਂ ਨੂੰ ਵਿਚਾਰਿਆਂ ਨੂੰ ਘਰ ਦਾ ਗੁੱਸਾ ਅੰਬਾਂ ਤੇ ਨਿਕਲ ਜਾਏਗਾ।
ਤੇ ਲਓ ਜੀ, ਇੱਧਰ ਇਹ ਦੇਖ ਲਓ, ਕੱਲੀ ਕੱਲੀ ਅੰਬੀ ਆਪਾਂ ਬਿਲਕੁਲ ਸਾਫ਼ ਕਰ ਲਈਏ। ਇਹਨਾਂ ਦੇ ਵਿੱਚ ਨਾ ਇੱਕ ਗਿਟਕ ਹੁੰਦੀ ਜਿਹਨੂੰ ਬਿਜਲੀ ਜੇ ਕਹਿ ਦਿੰਦੇ ਹੁੰਦੇ ਸੀ ਆਪਾਂ, ਤੁਹਾਨੂੰ ਪਤਾ ਹੀ ਹੋਣਾ ਬਚਪਨ 'ਚ ਆਪਾਂ ਬੜਾ ਕਰਦੇ ਹੁੰਦੇ ਸੀ ਨਾ, ਅੰਬੀਆਂ ਖਾ ਕੇ ਬਿਜਲੀ ਦੇ ਨਾਲ ਕਰਨਾ ਵੀ ਬਿਜਲੀ ਬਿਜਲੀ ਕਿਸੇ ਦਾ ਵਿਆਹ ਕਿੱਥੇ, ਮੈਨੂੰ ਉਹ ਗੱਲ ਯਾਦ ਆ ਗਈ। ਤੇ ਆਹ ਦੇਖੋ, ਇਹ ਵਾਲੀਆਂ ਅਸੀਂ ਚੁਗ ਰਹੇ ਹਾਂ ਇਹਦੇ ਵਿੱਚੋਂ ਗਿਟਕਾਂ, ਸਾਫ਼ ਸੁਥਰੀਆਂ ਅੰਬੀਆਂ ਕਰਕੇ। ਫਿਰ ਹੁਣ ਆਪਾਂ ਨੂੰ ਥੋੜ੍ਹੀ ਦੇਰ ਲਈ ਨਾ ਧੁੱਪ, ਦੋ ਤਿੰਨ ਘੰਟੇ ਦੀ ਧੁੱਪ ਲਗਵਾ ਲਾਂਗੇ, ਜਿਵੇਂ ਗਿੱਲਾ ਵਗੈਰਾ ਹੱਥ ਲੱਗਿਆ ਹੁੰਦਾ ਨਾ, ਤੇ ਧੁੱਪ ਲਗਵਾਇਆ। ਦੇਖੋ, ਮੈਂ ਕੱਢ ਕੇ ਅਲੱਗ ਤੋਂ ਕਰ ਦਿੱਤੀਆਂ ਸੀਗੀਆਂ ਤੇ ਸਾਫ਼ ਹੋ ਗਈਆਂ ਬਿਲਕੁਲ ਅੰਬੀਆਂ। ਤੇ ਇੰਨੀਆਂ ਕੁ ਸੀਗੀਆਂ ਮੇਰੇ ਕੋਲ ਦੋ ਤਿੰਨ ਕਿਲੋ, ਮੈਂ ਕਿਹਾ ਚਲੋ ਅਚਾਰ ਪਾਉਂਦੀ ਹਾਂ ਤੇ ਉਸੇ ਤਰੀਕੇ ਨਾਲ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਗਾਇਜ਼, ਆਹ ਦੇਖ ਲਓ ਜੀ, ਆਹ ਪਾਤੀਆਂ ਆਪਾਂ ਅੰਬੀਆਂ, ਇਹਨਾਂ ਨੂੰ ਧੁੱਪ ਲਗਾ, ਬਹੁਤ ਅੱਛੀ ਧੁੱਪ ਲੱਗ ਰਹੀ ਸੀ ਇੱਥੇ, ਕਰੜੀ ਕਰੜੀ ਜਿਹੀ ਧੁੱਪ ਆ ਰਹੀ ਸੀ ਤੇ ਮੇਰੇ ਹਿਸਾਬ ਨਾਲ ਦੋ ਤਿੰਨ ਘੰਟੇ ਦੀ ਇੱਥੇ ਧੁੱਪ ਲੱਗ ਜੂਗੀ। ਫਿਰ ਜਿਸ ਤਰ੍ਹਾਂ ਵੀ ਪਾਉਂਦੀ ਹਾਂ ਤੁਹਾਡੇ ਨਾਲ, ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਲੋ ਗਾਇਜ਼, ਆ ਦੇਖ ਲਓ, ਇੱਧਰ ਲੱਗ ਰਹੀ ਹੈ ਨਾ ਧੁੱਪ ਤੇ ਮੈਨੂੰ ਢੱਕਦਾ ਕਿਉਂਕਿ ਮੱਖੀ ਵਗੈਰਾ ਨਾ ਬਹਿ ਜੇ। ਤੇ ਇੱਧਰ ਮੈਂ ਕਿਹਾ ਮਸਾਲਿਆਂ ਨੂੰ ਵੀ ਧੁੱਪ ਲਵਾ ਲੈਂਦੇ ਆ। ਇਹਦੇ ਲਈ ਆਪਾਂ ਲਿਆ ਕਲੌਂਜੀ, ਮੇਥੀ ਤੇ ਸੌਂਫ, ਇਹਨਾਂ ਨੂੰ ਧੁੱਪ ਲਗਵਾ ਲੈਂਦੇ ਆ ਵਧੀਆ ਤਰੀਕੇ ਨਾਲ। ਤੇ ਲੋ ਗਾਇਜ਼, ਆ ਦੇਖ ਲਓ, ਸਾਡੀਆਂ ਅੰਬੀਆਂ ਬਿਲਕੁਲ ਸੁੱਕ ਗਈਆਂ। ਹੁਣ ਆਪਾਂ ਪਾਵਾਂਗੇ ਅਚਾਰ। ਆਪਾਂ ਕਿਹੜੇ ਤਰੀਕੇ ਨਾਲ ਪਾਉਂਦੇ ਹਾਂ, ਉਹ ਤੁਹਾਨੂੰ ਮੈਂ ਦੱਸਦੀ ਹਾਂ। ਉਹਦੇ ਲਈ ਆਪਾਂ ਕੀ ਕੁਝ ਲੈਣਾ, ਦੇਖੋ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲੈ ਲੈਣੀ ਸੌਂਫ, ਠੀਕ ਹੈ? ਤੁਸੀਂ ਅਚਾਰ ਦੇ ਹਿਸਾਬ ਨਾਲ ਲੈ ਸਕਦੇ ਹੋ ਤੇ ਸੌਂਫ ਲੈ ਲਓ। ਮੇਰਾ ਅਚਾਰ ਅੰਬੀਆਂ ਇੰਨੀਆਂ ਕੁ ਹੀ ਨੇ ਤੇ ਮੈਂ ਸੌਂਫ ਲੈ ਲਈ। ਇਹਦੇ ਵਿੱਚ ਹੀ ਲੈ ਲਾਂਗੇ ਆਪਾਂ ਥੋੜ੍ਹੀ ਜਿਹੀ ਮੇਥੀ, ਠੀਕ ਹੈ? ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣਾ, ਤੁਸੀਂ ਧਨੀਆ ਪਾ ਸਕਦੇ ਹੋ, ਨਹੀਂ ਪਾਣਾ ਤੁਹਾਡੀ ਮਰਜ਼ੀ, ਪੀਸਿਆ ਹੋਇਆ ਧਨੀਆ ਪਾ ਸਕਦੇ ਹੋ, ਠੀਕ ਹੈ ਜੀ। ਫਿਰ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਕਲੌਂਜੀ। ਕਲੌਂਜੀ ਦਾ ਮਤਲਬ, ਕਲੌਂਜੀ ਸਿਰਫ ਪਤਾ ਕਿਉਂ ਹੁੰਦੀ ਹੈ ਕਿ ਕਹਿੰਦੇ ਨੇ ਅਚਾਰ ਨੂੰ, ਸਾਡੇ ਵੱਡੇ ਬਜ਼ੁਰਗ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਇਹਦੇ ਨਾਲ ਅਚਾਰ ਨੂੰ ਉਹ ਨਹੀਂ ਲੱਗਦੀ ਨਜ਼ਰ, ਵੀ ਉਸ ਵਾਸਤੇ ਹੁੰਦੀ ਹੈ ਕਲੌਂਜੀ। ਸਿਰਫ ਆਪਾਂ ਇੱਦਾਂ ਥੋੜ੍ਹੀ ਜਿਹੀ ਪਾਣੀ ਹੈ, ਠੀਕ ਹੈ। ਹੁਣ ਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ, ਪਰ ਇਹ ਜੇ ਤੁਸੀਂ ਚਾਹੋ ਨਾ ਤੇ ਨਮਕ ਆਪਾਂ ਬਾਅਦ ਚੋਂ ਪਾਵਾਂਗੇ, ਇਹਨੂੰ ਆਪਾਂ ਪਹਿਲਾਂ ਪੀਸ ਲੈਂਦੇ ਹਾਂ, ਠੀਕ ਹੈ ਜੀ। ਇਹ ਵਾਲਾ ਮਸਾਲਾ ਆਪਾਂ ਪੀਸ ਲੈਂਦੇ ਹਾਂ, ਜਿਹੜੀਆਂ ਮੇਥੀ, ਮਿਰਚਾਂ ਤੇ ਕਲੌਂਜੀ ਪਾਈ ਹੈ ਨਾ, ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਦਰੜ ਫਰੜ ਜਿਹਨੂੰ ਕਹਿੰਦੇ ਆ, ਉਹ ਵਾਲਾ ਕਰ ਲੈਂਦੇ ਹਾਂ ਆਪਾਂ। ਲਓ ਜੀ, ਇਹਨੂੰ ਆਪਾਂ ਮਿਕਸੀ ਦੇ ਵਿੱਚ ਕਰ ਲੈਂਦੇ ਹਾਂ, ਦਰੜ ਫਰੜ ਜਿਹਨੂੰ ਕਹਿ ਦਿੰਦੇ ਆ। ਸਿਰਫ ਦੋ ਹੀ ਗੇੜੇ ਦਵਾਣੇ, ਜ਼ਿਆਦਾ ਨਹੀਂ ਦਵਾਣੇ, ਠੀਕ ਹੈ। ਮੈਂ ਇਦਾਂ ਦਾ ਰੱਖਿਆ, ਠੀਕ ਹੈ ਜੀ। ਜੀ ਇਹਦੇ ਵਿੱਚ ਹੁਣ ਆਪਾਂ ਪਾ ਲੈਣਾ, ਇਹ ਮੈਂ ਦਰੜ ਫਰੜ ਕੀਤਾ, ਠੀਕ ਹੈ। ਜ਼ਿਆਦਾ ਨਹੀਂ ਆਪਾਂ ਬਿਲਕੁਲ ਬਰੀਕ ਜਿਹਾ ਕਰੋ ਨਾ ਮਸਾਲਾ, ਵਧੀਆ ਜਿਹਾ ਨਹੀਂ ਲੱਗਦਾ, ਥੋੜ੍ਹਾ ਦਰੜ ਫਰੜ ਵਧੀਆ ਲੱਗਦਾ। ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਨਮਕ, ਠੀਕ ਹੈ ਜੀ। ਨਮਕ ਆਪਣੀ ਮੈਂ ਮਰਜ਼ੀ ਅਨੁਸਾਰ ਜਿੰਨਾ ਤੁਸੀਂ ਪਾਉਣ ਚਾਹੁੰਦੇ ਹੋ ਨਾ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਠੀਕ ਹੈ। ਫੇਰ ਪਾ ਲੈਣੀ ਆਪਾਂ ਇਹਦੇ ਵਿੱਚ ਹਲਦੀ। ਹਲਦੀ ਵੀ ਮੈਂ ਆਪਣੀ ਮਰਜ਼ੀ ਅੰਦਾਜ਼ੇ ਨਾਲ ਹੀ ਪਾਣੀ ਤੁਸੀਂ, ਠੀਕ ਹੈ ਜੀ। ਹਲਦੀ ਪਾ ਲੈਣੀ ਹੈ, ਘਰ ਦੀ ਹਲਦੀ ਇਸ ਕਰਕੇ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ। ਲਓ ਜੀ, ਫੇਰ ਪਾਵਾਂਗੇ ਜੀ ਆਪਾਂ ਹੁਣ ਇਹਦੇ 'ਚ ਜਿਹੜੀ ਸਾਡੀ ਚੀਜ਼ ਨੂੰ ਬਚਾ ਸੋਰੀ ਅਚਾਰ ਨੂੰ ਬਚਾਉਂਦੀ ਹੈ, ਉਹਦੇ ਲਈ ਪਾਵਾਂਗੇ ਆਪਾਂ ਹਿੰਗ। ਹਿੰਗ ਤੁਸੀਂ ਪਾ ਲੈਣੀ ਹੈ ਥੋੜ੍ਹੀ ਜਿਹੀ, ਠੀਕ ਹੈ, ਅੰਦਾਜ਼ੇ ਨਾਲ ਹੀ ਪਾ ਸਕਦੇ ਹੋ, ਜ਼ਿਆਦਾ ਨਹੀਂ ਪਾਣੀ। ਇਹਦੇ ਨਾਲ ਸਾਡਾ ਅਚਾਰ ਬਿਲਕੁਲ ਵੀ ਕਦੀ ਖਰਾਬ ਨਹੀਂ ਹੁੰਦਾ ਹੈਗਾ। ਹੁਣ ਇਹਨੂੰ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਰਲਾ ਲੈਣਾ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇ ਲਓ ਜੀ, ਇਹਨੂੰ ਰਲਾ ਕੇ ਚੰਗੀ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਮਸਾਲੇ ਵਿੱਚ ਆਪਾਂ ਤੇਲ ਪਾ ਲਾਂਗੇ। ਇਹਨੂੰ ਮਸਾਲੇ ਨੂੰ ਵਾਹਿਗੁਰੂ ਜੀ ਦਾ ਨਾਮ ਲੈ ਕੇ ਆਪਾਂ ਰਲਾ ਲੈਣਾ, ਠੀਕ ਹੈ ਜੀ। ਇੱਦਾਂ ਕਰਕੇ ਤੁਸੀਂ ਰਲਾ ਲਓ। ਵਿੱਚ ਪਾ ਲਾਂਗੇ ਹੁਣ ਆਪਾਂ ਆਪਣੀਆਂ ਕੱਟੀਆਂ ਹੋਈਆਂ ਅੰਬੀਆਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ ਬਿਲਕੁਲ, ਠੀਕ ਹੈ ਜੀ। ਜੇਕਰ ਤੁਹਾਡੇ ਹੱਥਾਂ ਨੂੰ ਲੱਗਦਾ ਨਾ ਨਮਕ ਮਿਰਚ ਵਗੈਰਾ, ਤੁਸੀਂ ਕੜਛੀ ਵਗੈਰਾ ਨਾਲ ਵੀ ਰਲਾ ਸਕਦੇ। ਬਸ ਇਹਨੂੰ ਚੰਗੀ ਤਰ੍ਹਾਂ ਰਲਾ ਕੇ, ਤੇਲ ਬਸ ਜ਼ਿਆਦਾ ਪਾਓ, ਨਮਕ ਤੇ ਤੇਲ ਜ਼ਿਆਦਾ ਪਾ ਕੇ ਰੱਖਦੇ ਆ ਤੇ ਹਿੰਗ ਜ਼ਰੂਰ ਪਾਉਂਦੇ ਆ। ਇਹਦੇ ਨਾਲ ਸਾਡਾ ਅਚਾਰ ਦੇਖੋ ਸਾਲੋਂ ਸਾਲ ਖਰਾਬ ਨਹੀਂ ਹੁੰਦਾ, ਬਹੁਤ ਵਧੀਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕਿੱਦਾਂ ਪਾਉਣਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ।
ਤੇ ਲਓ ਜੀ, ਇਹ ਵਾਲਾ ਜੇਕਰ ਸਾਡਾ ਵਧੀਆ ਤਰੀਕੇ ਨਾਲ ਮਸਾਲਾ ਰਲਿਆ ਹੋਏਗਾ ਨਾ, ਤੇ ਕੱਲੀ ਕੱਲੀ ਫਾੜੀ ਦੇ ਨਾਲ ਮਤਲਬ ਲੱਗ ਜਾਂਦਾ ਤੇ ਬਹੁਤ ਅੱਛਾ ਰਿਜ਼ਲਟ ਮਿਲਦਾ ਇਹਦਾ। ਤੁਸੀਂ ਇਹ ਚੀਜ਼ ਨੂੰ ਜ਼ਰੂਰ ਰਲਾ ਕੇ ਦੇਖਿਓ, ਮਤਲਬ ਮਸਾਲੇ ਨੂੰ ਵਧੀਆ ਤਰੀਕੇ ਵਧੀਆ ਤਰੀਕੇ ਨਾਲ ਜੇਕਰ ਰਲਾਵਾਂਗੇ ਨਾ, ਤੇ ਸਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ।
ਤੇ ਲੋ ਗਾਇਜ਼, ਹੁਣ ਆਪਾਂ ਇੱਕ ਚੀਜ਼ ਪਾਵਾਂਗੇ ਜਿਹਦੇ ਨਾਲ ਆਪਣੇ ਅਚਾਰ 'ਚ ਨਾ ਵਧੀਆ ਰੰਗਤ ਆਉਂਦੀ ਹੈ। ਇਹ ਪਾਵਾਂਗੇ ਆਪਾਂ ਦੇਗੀ ਮਿਰਚ, ਠੀਕ ਹੈ ਜੀ। ਦੇਗੀ ਮਿਰਚ ਸਿਰਫ ਰੰਗਤ ਲਈ ਹੁੰਦੀ ਹੈ। ਲੋ, ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਆਪਾਂ ਜਿੰਨਾ ਵਧੀਆ ਇਹਨੂੰ ਕੰਚ ਦੇ ਜਾਰ ਦੇ ਵਿੱਚ ਰੱਖਾਂਗੇ ਨਾ, ਓਨਾ ਸਾਡਾ ਅਚਾਰ ਵਧੀਆ ਰਹਿੰਦਾ। ਤੇ ਪਰਮਾਤਮਾ ਦਾ ਨਾਮ ਲਾ ਕੇ ਤੁਸੀਂ ਅਚਾਰ ਇੱਦਾਂ ਪਾਇਓ। ਤੇ ਗਾਇਸ, ਇੱਕ ਖਾਸ ਧਿਆਨ ਰੱਖਣਾ, ਸਿਰਫ ਇੱਕ ਹਮੇਸ਼ਾ ਗੰਦਾ ਹੱਥ ਜਾਂ ਆਟੇ ਵਾਲਾ ਹੱਥ ਜਾਂ ਪਾਣੀ ਹੱਥ ਬਿਲਕੁਲ ਨਹੀਂ ਲੱਗਣਾ ਚਾਹੀਦਾ, ਤਾਂ ਹੀ ਸਾਡਾ ਅਚਾਰ ਖਰਾਬ ਹੁੰਦਾ, ਨਹੀਂ ਤੇ ਸਾਡਾ ਅਚਾਰ ਕਦੀ ਵੀ ਨਹੀਂ। ਸਾਡਾ ਪਿਛਲੇ ਸਾਲ ਦਾ ਵੀ ਅਚਾਰ ਤੁਸੀਂ ਦੇਖੋਗੇ ਨਾ, ਇੰਨੇ ਵਧੀਆ ਤਰੀਕੇ ਨਾਲ ਪਿਆ। ਮੈਂ ਤੇ ਦੇਖੋ ਇਸੇ ਤਰੀਕੇ ਨਾਲ ਪਾਉਂਦੀ ਹਾਂ, ਉਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਆਹ ਦੇਖੋ, ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਆਪਣੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਅਚਾਰ ਨੂੰ ਇਦਾਂ ਕਰਕੇ ਆਪਾਂ ਆਪਣੇ ਜਾਰ ਦੇ ਵਿੱਚ ਪਾ ਦਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਲਓ ਜੀ, ਹੁਣ ਪਾਣ ਲੱਗਿਆ। ਤੇ ਪਹਿਲਾਂ ਸਾਡੇ ਨਾ ਹਮੇਸ਼ਾ ਡੈਡੀ ਜੀ ਪਾਉਂਦੇ ਹੁੰਦੇ ਸੀ ਅਚਾਰ, ਹਰ ਸਾਲ ਡੈਡੀ ਜੀ ਪਾਉਂਦੇ ਹੁੰਦੇ ਸੀ ਤੇ ਬਹੁਤ ਵਧੀਆ ਤਰੀਕੇ। ਐਤਕੀ ਪਾਉਣ ਲੱਗਿਆ ਜੀ ਮੈਂ।
ਤੇ ਲੋ ਗਾਇਸ, ਇਹ ਕਰਕੇ ਇਦਾਂ ਕਰਕੇ ਆਪਾਂ ਪਾ ਲਿਆ ਅਚਾਰ, ਠੀਕ ਹੈ। ਇਹ ਸਾਡਾ ਬਚ ਗਿਆ, ਅਸੀਂ ਦੂਜੇ ਡੱਬੇ 'ਚ ਆਪਣੇ ਪਾ ਸਕਦੇ ਹਾਂ। ਜਿਸ ਤਰ੍ਹਾਂ ਵੀ ਸੀਗਾ, ਦੇਖੋ ਮੈਂ ਤੁਹਾਡੇ ਨਾਲ ਉੱਦਾਂ ਹੀ ਵੀਡੀਓ ਸ਼ੇਅਰ ਕਰਤੀ। ਤੇ ਇਸੇ ਤਰੀਕੇ ਨਾਲ ਪਾਇਆ, ਤੁਹਾਡਾ ਅਚਾਰ ਕਦੀ ਵੀ ਖਰਾਬ ਨਹੀਂ ਹੋਏਗਾ ਤੇ ਬਿਨਾਂ ਧੁੱਪ ਤੋਂ ਵੀ ਤੁਸੀਂ ਰੱਖ ਸਕਦੇ ਹੋ। ਤੇ ਬਸ ਇਹ ਧਿਆਨ ਰੱਖਣਾ ਕਿ ਇਹਦੇ ਵਿੱਚ ਸਾਡੇ ਤੇਲ ਵਧੀਆ ਤਰੀਕੇ ਨਾਲ ਹੋਣਾ ਚਾਹੀਦਾ, ਤੇਲ ਖੁੱਲਾ ਡੁੱਲਾ ਹੋਣਾ ਚਾਹੀਦਾ, ਠੀਕ ਹੈ ਜੀ। ਮੈਂ ਤੇਲ ਵੈਸੇ ਐਕਸਟਰਾ ਪਾ ਦਿੱਤਾ। ਹੁਣ ਆਪਣਾ ਜਿੰਨਾ ਤੇਲ, ਇੱਕ ਤੇਲ ਨਮਕ ਹਮੇਸ਼ਾ ਸਾਡੇ ਅਚਾਰ ਨੂੰ ਬਚਾਉਂਦਾ। ਤੇ ਗਾਇਜ਼, ਇਸ ਤਰੀਕੇ ਨਾਲ ਤੁਸੀਂ ਬਣਾਇਓ ਅਚਾਰ, ਬਹੁਤ ਵਧੀਆ ਤੇ ਬਹੁਤ ਅੱਛਾ ਤੇ ਖੁਸ਼ਬੂਦਾਰ ਬਣੇਗਾ, ਮਹਿਕ ਬਹੁਤ ਵਧੀਆ ਆਂਦੀ। ਇਹ ਹੈ ਸਾਡਾ ਮੇਰਾ ਤਰੀਕਾ ਅਚਾਰ ਪਾਉਣ ਦਾ। ਦੇਖੋ, ਤੁਸੀਂ ਦੇਖ ਸਕਦੇ ਹੋ, ਆ ਦੇਖੋ ਇਦਾਂ ਬਣਾਇਆ। ਤੇ ਇਹਨੂੰ ਜੇਕਰ ਤੁਸੀਂ ਧੁੱਪ 'ਚ ਲਗਾਉਣਾ ਚਾਹੁੰਦੇ ਹੋ ਲਗਾਓ, ਮੈਂ ਤਾਂ ਕਦੀ ਧੁੱਪ ਲਗਵਾਈ ਨਹੀਂ ਗੀ, ਠੀਕ ਹੈ। ਤੇ ਗਾਇਜ਼, ਤੁਸੀਂ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਕਿੱਦਾਂ ਬਣਾਉਂਦੇ, ਸਭ ਆਪਣਾ ਆਪਣਾ ਤਰੀਕਾ ਦੱਸਣਾ। ਤੇ thank you so ਮੱਚ ਤੁਹਾਡਾ ਸਾਰਿਆਂ ਦਾ। ਲੁਧਿਆਣਾ ਵਾਲੇ ਸਿਸਟਰ, ਲੁਧਿਆਣਾ ਵਾਲੇ ਕਮੈਂਟ ਕੀਤਾ ਸੀਗਾ ਮੈਨੂੰ, ਅਰਸ਼ਦੀਪ ਜੀ ਤੁਹਾਡਾ ਬਹੁਤ ਸਾਰਾ, ਅਰਸ਼ਪ੍ਰੀਤ ਜੀ, thank you so much Ludhiana ਵਾਲੀ ਸਿਸਟਰ ਦਾ, ਹੁਸ਼ਿਆਰਪੁਰ ਵਾਲੀ ਦਾ ਤੇ ਗੁਰਸ਼ਰਨ ਜੀ, ਸਾਰਿਆਂ ਦਾ ਦਿਲੋਂ ਸ਼ੁਕਰੀਆ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ ਤੇ ਇਸੇ ਤਰੀਕੇ ਨਾਲ ਤੁਸੀਂ ਅਚਾਰ ਪਾਇਓ। ਇਹ ਥੱਲੇ ਵੀ ਹੋ ਜਾਏਗਾ, ਫਿਰ ਫਿਰ ਤੁਸੀਂ ਇਸੇ ਤਰੀਕੇ ਨਾਲ ਆਪਣਾ ਪਾ ਲੈਣਾ, ਠੀਕ ਹੈ। ਜਿੰਨਾ ਵਧੀਆ ਮਸਾਲਾ ਪਾਓਗੇ ਉਨਾ ਹੀ ਤੁਹਾਡਾ ਅਚਾਰ ਵਧੀਆ ਰਹੇਗਾ। ਇਹ ਵਾਲਾ ਬਚ ਗਿਆ ਸੀ ਅਚਾਰ, ਮੈਂ ਕਿਹਾ ਚਲੋ ਇਹ ਵੀ ਪਾਉਂਦੇ ਆ, ਤੁਹਾਨੂੰ ਦਿਖਾ ਦਿਆਂ। ਮੇਰੇ ਕੋਲ ਅਚਾਰ ਵਾਲਾ ਡੱਬਾ ਪਿਆ ਸੀ, ਇਹਦੇ ਵਿੱਚ ਪਾ ਕੇ ਰੱਖ ਲੈਂਦੇ ਆ। ਸਿਰਫ ਦੋ ਤਿੰਨ ਦਿਨਾਂ 'ਚ ਹੀ ਸਾਡਾ ਅਚਾਰ ਤਿਆਰ ਹੋ ਜਾਏਗਾ। ਤੇ ਆਹ ਦੇਖੋ ਜੀ।
ਤੇ ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਇਹ ਵਾਲਾ ਤਰੀਕਾ ਤੁਹਾਨੂੰ ਵਧੀਆ ਲੱਗਿਆ। ਜੇਕਰ ਵਧੀਆ ਲੱਗਿਆ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਪਾਇਓ। ਤੇ ਮਿਲਦੇ ਹਾਂ ਕੱਲ੍ਹ ਨਵੇਂ ਵਲੋਗ ਵਿੱਚ।